ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਜੀ। ਜਿਵੇਂ ਤੁਹਾਨੂੰ ਪਤਾ ਹੈਗਾ ਜੇ ਕੱਲ ਵੀ ਆਪਾਂ ਇੱਕ ਸੇਲ ਲਾਈ ਸੀਗੀ, ਉਹ ਬਿਨ ਦੁਪੱਟੇ ਤੋਂ ਮਾਲ ਸੀਗਾ ਰੁਬਾਬ ਤੇ ਰਜੇਸ਼ ਦਾ, ਪਿਓਰ ਕਾਟਨ ਦਾ, 500 ਰੁਪਏ ਚ ਲਾਈ ਸੀ। ਤੇ ਮੇਰੀ ਭੈਣਾਂ ਕਹਿੰਦੀ ਸਾਨੂੰ ਦੁਪੱਟੇ ਨਾਲ ਵੀ ਮਾਲ ਚਾਹੀਦਾ ਹੈਗਾ। ਆਪਾਂ ਹੁਣ ਉਹਨਾਂ ਵਾਸਤੇ ਦੁਪੱਟੇ ਨਾਲ ਵੀ ਮਾਲ ਦਿੱਤਾ ਹੈ। ਪਿਓਰ ਮਸਲੀਨ ਦਾ ਮਾਲ ਹੈ, ਕੰਪਨੀ ਉਹੀ ਮਿਲੂ ਤੁਹਾਨੂੰ ਰੁਬਾਬ ਦੀ। ਆਹ ਦੇਖੋ, ਕੰਪਨੀ ਉਹੀ ਰੁਬਾਬ ਦੀ ਮਿਲੂ, ਚੈੱਕ ਕਰ ਲਓ ਮਾਲ, ਕੰਪਨੀ ਦਾ ਮਾਲ ਹੋਊ ਸਾਰਾ। ਇਹ ਵੀ ਆਪਾਂ 650 ਰੁਪਏ ਦੀ ਸੇਲ ਕਰਿਆ ਕਰਦੇ ਸੀਗੇ। ਤੇ ਦੁਪੱਟਾ ਚੈੱਕ ਕਰੋ ਪਹਿਲਾਂ, ਪੂਰੀ ਸ਼ਾਨਦਾਰ ਚੀਜ਼ ਆ, ਪ੍ਰਿੰਟਿੰਗ ਪੂਰੀ ਵਧੀਆ ਕੁਆਲਿਟੀ ਤੇ। ਤੇ ਇਹ ਵੀ ਆਪਾਂ ਤੁਹਾਨੂੰ 500 ਰੁਪਏ ਚ ਲਾ ਕੇ ਦਵਾਂਗੇ 17 ਤਰੀਕ ਤੱਕ। 17 ਤਰੀਕ ਤੱਕ ਆਪਾਂ ਐਤਵਾਰ ਤੱਕ ਪੂਰਾ ਇੱਕ ਹਫਤਾ ਸੇਲ ਲਾ ਕੇ ਰੱਖਣੀ ਹੈ। ਇਹ ਵੀ ਜਿਹੜਾ ਆਊ, ਮੇਰੀ ਭੈਣ ਆਊਗੀ, ਉਹਨੂੰ 500 ਰੁਪਏ ਦਾ ਸੂਟ ਦਵਾਂਗੇ। ਕੁਆਲਿਟੀ ਚੈੱਕ ਕਰੋ ਵੀਰੇ, ਆਹ ਦੇਖੋ। ਤੇ ਇੱਕ ਇਸ 'ਚ ਤੁਹਾਨੂੰ ਕਢਾਈ ਵਾਲਾ ਵੀ ਦੇ ਦਾਂਗੇ। ਆਹ ਲਓ, ਘੇਰੇ ਤੇ ਕਢਾਈ ਮਿਲੂਗੀ। ਕਢਾਈ ਚੈੱਕ ਕਰਾਓ ਜੀ ਮਾੜੀ ਜੀ ਇਹਨਾਂ ਨੂੰ, ਮੇਰੀ ਭੈਣਾਂ ਨੂੰ। ਦੇਖੋ, ਪਿਓਰ ਫਿਨਿਸ਼ਿੰਗ 'ਚ ਕਢਾਈ ਹੈ, ਧਾਗੇ 'ਚ ਪੂਰੀ ਫਰੈਸ਼ ਤੇ ਦੁਪੱਟਾ ਪਿਓਰ ਦਾ। ਪਿਓਰ ਦੁਪੱਟੇ 'ਚ 500 ਰੁਪਏ ਦਾ, ਕਢਾਈ ਕੱਢੀ ਹੋਈ ਮਸਲੀਨ ਦਾ ਸੂਟ। ਆ ਚੈੱਕ ਕਰੋ ਵੀਰੇ, ਪਿਓਰ ਦਾ ਦੁਪੱਟਾ ਮਿਲੂਗਾ ਤੁਹਾਨੂੰ। ਆਹ ਦੇਖੋ ਜੀ, ਇਹ ਤੇ ਤੁਹਾਨੂੰ ਰੰਗ ਡਿਜ਼ਾਈਨ ਵਾਧੂ। ਇੱਕ ਆਹ ਚੀਜ਼ ਭੈਣੇ, ਇਹ 500 ਵਾਲੀ ਆਪਾਂ ਲਾਵਾਂਗੇ 400 ਰੁਪਏ 'ਚ। ਕੁਆਲਿਟੀ ਮੈਚਿੰਗ ਸੂਟ ਹੋਊਗਾ, ਮਸਲੀਨ ਦਾ ਕਮੀਜ਼ ਹੋਊ, ਮਸਲੀਨ ਦੀ ਸਲਵਾਰ ਤੇ ਪਿਓਰ ਦਾ ਦੁਪੱਟਾ ਮਿਲੂਗਾ 400 ਰੁਪਏ 'ਚ। ਘੇਰੇ ਦੀ ਕਢਾਈ ਦੇ ਰੰਗ ਚੈੱਕ ਕਰੋ ਸਾਰੇ। ਆਹ ਦੇਖੋ ਜੀ, ਬਹੁਤ ਪਿਆਰੇ ਪਿਆਰੇ ਰੰਗ ਨੇ। ਆਹ ਮੇਰੀ ਆਪਣੀਆਂ ਭੈਣਾਂ, ਬਜ਼ੁਰਗਾਂ, ਬੇਬਿਆਂ ਵਾਸਤੇ ਇੱਕ ਚਿਕਨ 'ਚ ਲੈ ਕੇ ਆਇਆ ਮਾਲ। ਚਿਕਨ ਦਾ ਮਾਲ ਹੈ, ਫਿਨਿਸ਼ਿੰਗ ਚੈੱਕ ਕਰੋ ਮਾੜੀ ਚਿਕਨ ਦੀ, ਤੇ ਨਾਲ ਦੁਪੱਟਾ। ਇਹ ਵੀ 650 ਵਾਲਾ ਸੀਗਾ, ਇਹ ਵੀ ਆਪਾਂ 500 ਰੁਪਏ 'ਚ, ਇਹ ਵੀ ਆਪਾਂ 500 ਰੁਪਏ 'ਚ ਲਾਵਾਂਗੇ। ਸੂਟ ਤੁਹਾਨੂੰ ਵਾਧੂ ਮਿਲ ਜਾਣੇ, ਕਲਰ ਡਿਜ਼ਾਈਨ ਸਭ ਦੇ ਚਾਰ ਚਾਰ ਹੋਣਗੇ। ਆ ਮਾਲ ਚੈੱਕ ਕਰੀ ਚੱਲੋ ਵੀਰੇ। ਆ ਦੇਖੋ ਜੀ, ਘੇਰੇ ਦੀ ਕਢਾਈ ਵਾਲਾ ਵੀ। ਲਓ ਜੀ, ਮਾਲ ਵਾਧੂ ਪਿਆ ਆਪਣੇ ਕੋਲ। ਆਹ ਸਾਰਾ ਮਾਲ ਆਪਣੇ ਕੋਲ ਇਹੀ ਪਿਆ ਗਾ। 17 ਤਰੀਕ ਤੱਕ, ਬਸ 17 ਤਰੀਕ ਤੱਕ ਸੇਲ ਲਾਵਾਂਗੇ। 17 ਤਰੀਕ ਤੱਕ 500 ਰੁਪਏ 'ਚ ਜਿਹੜਾ ਮਰਜ਼ੀ ਚੱਕ ਲਓ, ਕੋਈ 600 ਨਹੀਂ, 650 ਨਹੀਂ, 700 ਨਹੀਂ, 500-500 ਰੁਪਏ 'ਚ ਮਸਲੀਨ ਦੇ ਸੂਟ ਨੇਗੇ, ਦੁਪੱਟੇ ਨਾਲ ਮਸਲੀਨ ਦੇ। ਆਹ ਦੇਖੋ ਜੀ, ਵਿੱਚੇ ਪਿਓਰ ਦੇ ਦੁਪੱਟੇ ਨਾਲ ਮਸਲੀਨ ਦਾ ਸੂਟ ਹੋਊਗਾ, ਕਢਾਈ ਕੱਢੀ ਹੋਊਗੀ, ਪਿਓਰ ਦਾ ਦੁਪੱਟਾ ਹੋਊਗਾ 500 ਰੁਪਏ 'ਚ। ਆਹ ਦੇਖੋ ਜੀ, ਰੁਬਾਬ ਦਾ ਮਾਲ ਸਾਰਾ। ਇਹ ਆਹ ਚੈੱਕ ਕਰਾਓ, ਆਹ ਦੇਖੋ, ਹੈ ਸ਼ਾਨਦਾਰ ਚੀਜ਼। ਗਰੰਟੀ ਨਾਲ ਪ੍ਰਾਈਸ ਦਵਾਂਗੇ, ਗਰੰਟੀ ਨਾਲ।
ਤੁਹਾਨੂੰ ਕਿਸੇ ਨੇ ਨਹੀਂ ਦੇਣੀ ਇਹ ਗਰੰਟੀਆਂ। ਪੂਰਾ ਗਰੰਟੀ ਨਾਲ ਮਾਲ ਦਵਾਂਗੇ, ਪੂਰਾ 5 ਮੀਟਰ ਦਾ ਸੂਟ ਦਵਾਂਗੇ, ਗਰੰਟੀ ਨਾਲ ਰੇਟ ਨੇ ਪੂਰੇ 5-500 ਰੁਪਏ ਚ। 17 ਤਰੀਕ ਤੱਕ, ਦਿਨ ਐਤਵਾਰ 17 ਤਰੀਕ ਤੱਕ 500 ਰੁਪਏ ਚ। ਕੁਆਲਟੀਆਂ ਵਾਧੂ, ਕੁਆਲਟੀਆਂ ਚੈੱਕ ਕਰੋ ਵੀਰੇ।